ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਸਾਡਾ ਬੰਦਾ ਦੇਖੋ ਇੱਧਰ ਯਾਰ, ਪਹਿਲਾਂ ਕਿੰਨੇ ਮੈਂ ਨਾ ਸਾਰੇ ਘਰ ਦੇ ਚਮਚੇ ਰੱਖੀ ਬੈਠਾ ਇਹਦੇ ਵਿੱਚ ਇਹ।
ਚਮਚੇ ਕਿੰਨੇ ਦੋ ਚੀਜ਼ਾਂ ਖਾਣ ਵਾਸਤੇ।
ਹਾਂ, ਚੌਲ ਖਾਣੇ ਆ ਤੇ ਚਮਚੇ ਇਹਨੇ ਰੱਖੀ ਬੈਠਾ। ਇਹਨੇ ਚਮਚੇ ਇੱਧਰ ਰੱਖੇ ਵਾ।
ਪਹਿਲਾਂ ਮੇਰੇ ਖਾਣੇ ਲੈ ਆਇਆ ਰੱਖ ਗਿਆ।
ਹਾਂ,
I was on a ਫਾਦਾ।
ਬਹਿ ਜਾ, ਬਹਿ ਜਾ, ਚੱਲ ਖਾ ਲਾ ਹੁਣ ਠੀਕ ਹੈ।
ਆ ਮੋਟਿਆ ਵਾਸਤੇ ਆ।
ਓਕੇ।
ਮੈਂ ਕਿੰਨੇ ਦੇ
ਲੋ ਬਈ, ਹੁਣ ਅਸੀਂ ਜਾ ਰਹੇ ਹਾਂ ਬਿਬਲੋਤੇਕਾ ਲਾਇਬ੍ਰੇਰੀ।
ਨਾ ਨਹੀਂ, ਉੱਥੇ ਕੰਪਿਊਟਰ ਚਲਾਊਗਾ ਉੱਥੇ ਤਾਂ ਨਾਲ
ਰਸਮ ਦੀਆਂ ਬੁੱਕਾਂ ਰਹਿਣੀਆਂ ਹਜੇ ਪੜ੍ਹਨੇ ਤੋਂ, ਉਹ ਲੈਣੀਆਂ। ਪਰਸੋਂ ਚੌਥੇ ਨੂੰ ਇਹਨੇ ਸਕੂਲ ਜਾਣਾ ਹਜੇ, ਤੇ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਬੁੱਕਾਂ ਪੜ੍ਹਨੀਆਂ ਵੀ ਆ ਅਸੀਂ।
ਤੇ ਮੈਂ ਤੇਰਾਂ ਚਾਲੀ ਇੱਧਰੋਂ।
ਚੱਲ ਹੁਣ ਦੇਖਦੇ ਹਾਂ, ਸ਼ਾਇਦ ਮਿਲੇ ਨਾ ਮਿਲੇ, ਹੁਣ ਵੱਖਰੀ ਗੱਲ ਆ।
ਹੈਲੋ।
ਚੱਲ ਚੱਲ ਚੱਲ, ਜੇ ਨਾ ਮਿਲੇ ਹੁਣ ਲਫੜੇ ਲੱਗਣੇ ਤੇਰੇ।
ਲੰਮੀ ਮਾਰ।
ਲੋ ਜੀ, ਇਹ ਹੈਗੀ ਆ ਲਾਇਬ੍ਰੇਰੀ, ਸਕੂਲ ਦੇ ਬਿਲਕੁਲ ਅੱਗੇ ਹੀ ਆ। ਹੁਣ ਪਤਾ ਨਹੀਂ ਖੁੱਲੀ ਆ, ਪਤਾ ਨਹੀਂ, ਇਹ ਨਹੀਂ ਪਤਾ। ਚੱਲ ਚੱਲ, ਆ ਜਾ ਉਧਰ ਮੂਹਰੇ ਨੂੰ ਆ ਜਾ, ਇੱਧਰ ਨੂੰ ਆ ਜਾ। ਚੱਲ, ਚਲੋ ਚਲੋ ਚਲੋ, ਭੱਜ ਗਏ, ਭੱਜ ਗਏ। ਪਿਆ ਨੂੰ ਆ, ਗਿਰ ਨਾ ਜਾਇਓ ਬੱਚਿਓ। ਦੋ ਤਿੰਨ ਦਿਨ ਰਹਿ ਗਏ ਸਕੂਲ ਖੁੱਲਣ ਚ, ਬੁੱਕਾਂ ਇਹਨਾਂ ਨੇ ਲਈਆਂ ਨਹੀਂ ਹਾਲੇ ਤੱਕ, ਪਤਾ ਨਹੀਂ ਸੀ ਯਾਰ।
ਕਿਉਂ
ਕੋਈ ਮਾਈਕ ਯੂਜ਼ ਹੋ,
ਕਿਉਂ?
ਹਟ ਜਾ ਰਸਮ, ਫਿਰ ਕੀ ਕਿਊਜ਼ ਹੋ। ਮਾਰਤੇ ਦੀ ਛੇ ਵਜੇ ਤੱਕ ਸੀ ਬਾਈ, ਸਾਨੂੰ ਹੋ ਗਏ ਸਾਢੇ ਛੇ। ਹੁਣ ਕੱਲ੍ਹ ਨੂੰ ਆਵਾਂਗੇ, ਫੇਰ ਲੈ ਕੇ ਜਾਵਾਂਗੇ। ਜੋਬਨ ਜੀ, ਕੀ ਕਰਦੇ ਹੋ? ਅੱਛਾ, ਹੂੰ ਮਨੋ ਸੁੱਤੇ ਪਏ ਨੂੰ ਉਠਾਲ ਕੇ ਵੀ ਲੈ ਕੇ ਆਂਦਾ, ਕੰਮ ਫੇਰ ਨਹੀਂ ਬਣਿਆ ਤੁਹਾਡਾ।
ਮੰਮਾ ਚਲੋ ਦੇਖੋ ਪਾਪਾ, ਪਾਪਾ ਜੀ ਹੈ ਨਾ, ਜਿੱਦਾਂ ਹੁਣ ਨਾ ਉੱਥੇ ਹੈ ਨਾ ਕੈਮਰੇ ਲੱਗੇ ਹੋਏ, ਅਸੀਂ ਅੰਦਰ ਵੜ ਸਕਦੇ ਆ।
ਇਹ ਬਾਈ ਮੌਸਮ ਦਾ ਹੀ ਬਹੁਤ ਫਰਕ ਪੈ ਗਿਆ, ਹੁਣ ਠੰਡ ਲੱਗਣ ਲੱਗ ਗਈ। ਹੂੰ ਕਿੱਥੇ ਅੰਦਰ?
ਉਹ ਖੁੱਲਾ ਹੈ।
ਹੁਣ ਪਤਾ ਜਾਉਂਗੇ, ਜਿੱਦਣ ਸਕੂਲ ਖੁੱਲੂਗਾ ਉਦੋਂ ਜਾਇਓ ਅੰਦਰ।
ਅਸੀਂ ਤਾਂ ਹੁਣੇ ਚਲੇ ਜਾਣਾ।
ਉਹ ਤਾਂ ਮੇਸਤਰਾ ਵਾਸਤੇ ਖੋਲਿਆ ਵਾ ਉਹਨਾਂ ਨੇ।
ਮੈਂ ਤਾਂ ਚੱਲਿਆ ਜਾਵਾਂ।
ਨੋ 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 ਨੋ,
ਉਹਦੇ ਕੈਮਰੇ ਤਾਂ ਲੱਗੇ ਹੋਏ ਆ।
ਕੈਮਰੇ ਲੱਗਿਆ ਹੋਇਆ, ਤੁਹਾਨੂੰ ਫੜ ਕੇ ਅੰਦਰ ਬੰਦ ਕਰ ਲੈਣਾ ਉਹਨਾਂ ਨੇ।
ਫਿਰ ਸਕੂਲ ਖੁੱਲ੍ਹਣੇ ਨਹੀਂ ਆ ਬਾਅਦ ਚ।
ਫਿਰ ਤਾਂ ਲੈ ਜਾਊਂਗਾ ਨਾ ਕਿੱਦਾਂ ਪਰਤ ਮਾਰਤੇ ਦੀ ਨਹੀਂ ਖੋਲਣੇ, ਯੋਵੇ ਦੀ ਨੂੰ, ਜੋਵੇ ਦੀ ਨੂੰ ਖੋਲਣੇ ਆ,
ਬ ਵੇਨਰਦੀ ਨੂੰ ਖੁੱਲਣੇ, ਵੇਨਰਦੀ ਨੂੰ ਕੱਲ ਨੂੰ ਜੋ ਵੀ ਦੀ
ਜੋਵੇ ਦੀ ਨੂੰ, ਜੋਵੇ ਦੀ ਕੱਲ ਨੂੰ ਮਾਰਤੇ ਦੀ ਹੈ। ਕਿਆ ਸਿੱਟਣਾ ਕੈਮਰੇ ਤੇ?
ਆਹਾ
ਚੱਲ ਸਿੱਟ ਲੈ। ਓ ਮੇਰੇ ਅੱਖਾਂ 'ਚ ਮਾਰੇ, ਮੇਰੇ ਅੱਖਾਂ 'ਚ ਮਾਰੇ, ਕੈਮਰੇ ਤੇ ਮਾਰਨ ਤੇ। ਚੱਲ ਕੋਈ ਨੀ, ਚੱਲੀਏ ਘਰ ਨੂੰ ਫਿਰ ਹੁਣ।
ਨਾ ਨਾ ਨਾ, ਕੁਝ ਰਾਤ ਦੇ ਤੋਰਨੋ ਸਾਨੂੰ ਖਿਲਾ ਲਓ।
ਹੂੰ ਓਕੇ। ਉਹ ਦੇਖ ਕੇ ਜੋਬਨ ਨਾ, ਬਸ ਧਿਆਨ ਨਾਲ ਪੁੱਤ।
ਤੋੜ ਕੇ ਜਾਇਓ, ਤੋੜ ਕੇ ਜਾਇਓ।
ਹਾਂ, ਕਿਆ ਲੈਣਾ ਤਾਂ ਬਹੁਤ ਤੋੜੀ ਦੇ ਨਹੀਂ ਹੁੰਦੇ ਹੈਗੇ। ਬਸ ਬਸ, ਹੋਰ ਬਾਲੇ ਨਾ ਤੋੜੋ ਹੁਣ ਤਾਂ ਫੜ ਲੈ। ਗਰਾਸੇ ਦਾ ਬੜਾ ਘੋਟ ਕੇ ਕਹਿਣਾ ਉਹਨਾਂ ਤੋਂ।
ਨਾ ਨਾ, ਸਾਰ ਸ਼ੇਰ ਹੈ।
Ti dico una chiave. E
ਚਲ ਆਓ ਚੱਲੀਏ ਹੁਣ। ਨਿਆਣੇ ਨਿਕਲਦੇ ਨਹੀਂ ਹੁਣ ਇੱਥੋਂ, ਖੇਲੇ ਪੈ ਗਏ ਇਹ।
Devo uccidere. Andiamo a trovare.
ਆ ਜਾਓ, ਪਰਸੋਂ ਨੂੰ ਆਉਣਾ ਹੀ ਹੈ ਚੌਥੇ ਨੂੰ ਇੱਥੇ ਸਕੂਲ 'ਚ। ਆ ਜਾਓ। ਮੈਂ ਜਾਣਾ ਰਾਤ ਨੂੰ ਕੰਮ ਤੇ, ਤੇ ਇਹਨਾਂ ਨੂੰ ਲਿਆ ਕੇ ਮੈਂ ਤਾਂ ਪਛਤਾਇਆ, ਹੁਣ ਨਿਕਲਣ ਦਾ ਨਾਂ ਨਹੀਂ ਲੈਂਦੇ ਇੱਥੇ। ਆ ਜਾਓ ਹੁਣ, ਮੈਂ ਚੱਲਿਆ ਬਸ। ਦਿਆਮੋ ਦਿਆਮੋ ਦਿਆਮੋ। ਹਾਂ ਓਏ ਖੇਡਣਾ। ਚੱਲ ਚੱਲ ਆ ਜਾ ਦੀ ਹੁਣ। ਦੋ ਮਿੰਟ ਬਾਅਦ, ਦੋ ਮਿੰਟ ਖੇਲਣਾ, ਰੋਣਾ ਨਹੀਂ ਹੈਗਾ। ਹਾਂ, ਨੋ ਪਿੰਜਰੇ। ਆਹ ਕੰਮ ਤਾਂ ਹੋਣਾ ਹੀ ਦਾ ਬਾਈ, ਤੁਸੀਂ ਸੁੱਕੇ ਮੁੜ ਜੂਗੇ ਕਿਤੇ ਗਾ। ਥੱਪੜ ਮਾਰੇ? ਹਾਂਜੀ, ਕੋਈ ਨਾ ਮਾਰੂੰਗਾ ਮੈਂ। ਆ ਚਲੀਏ ਹੁਣ। ਹੁਣ ਤੁਸੀਂ ਥੱਕ ਗਏ, ਤੁਸੀਂ ਥੱਕ ਗਏ ਹੁਣ। ਲੋ ਜੀ, ਫਰਿੱਜ ਆ ਗਈ ਆਪਣੀ ਅੱਜ ਆ।
ਪਾਪਾ ਦੇਖ ਕੀ ਬਣਾਇਆ ਹੈ।
ਹਟ ਜਾ, ਹਟ ਜਾ ਪੁੱਤ, ਖੋਲਣੀ ਆ ਹਜੇ। ਹੁਣ ਇਹਨੂੰ ਕਰਦੇ ਆ ਅਨਬਾਕਸਿੰਗ ਜੀ। ਪਹਿਲਾਂ ਤਾਂ ਬਹੁਤ ਔਖੀ ਚੜ੍ਹਾਈ ਆ ਇਹ, ਚਾਰ ਬੰਦੇ ਦੀ ਸਾਡੀ ਬੱਸ ਹੋ ਗਈ ਇਹਨੂੰ ਚੜਾਉਣ ਲੱਗੇ।
ਕਿਹੜੇ ਇਹ ਕਿਹੜਾ ਨਹੀਂ?
ਕਿਹੜੇ ਨੇ ਪੁੱਤ, ਗੱਤਾ ਗਿਰਿਆ ਬਹੁਤ।
ਆ ਦੇਖੋ, ਮੇਰੇ ਪਾਪਾ ਨੇ ਫ੍ਰਿਜ ਖੋਲਤੀ, ਕਾਸ਼ੀ ਵਧੀਆ ਆ। ਵਿੱਚ ਸਪੰਜ ਲੱਗੀ ਹੋਈ ਆ, ਸਕੌਚ ਨਾਲ ਖੁੱਲਦੀ ਆ। ਆ ਗੱਡਾ ਕਿੱਤਾ ਦੇਖੋ, ਉਹ ਦੇਖੋ ਉੱਪਰ ਦੇਖੋ, ਆ ਦੇਖੋ, ਮਰਸੀ ਖੋਲ ਰਹੀ ਹੈ ਚਾਕੂ ਨਾਲ। ਆ ਦੇਖੋ, ਆ ਖੋਲ ਦਿੱਤੀ, ਸਕੌਚ ਲੱਗੀ ਹੋਈ ਆ, ਜੇ ਖੋਲੋ ਤਾਂ ਖੁੱਲੂ। ਆ ਸਕੌਚ, ਆ ਦੇਖੋ, ਆ ਸਾਲ ਤੋਂ ਆ ਇੱਧਰ ਜੋ ਬਣਾ ਗਿਆ।
ਲੋ ਜੀ, ਆ ਆਪਣੀ ਬੋਸ਼ ਕੰਪਨੀ ਦੀ ਲਿਆਂਦੀ ਆਪਾਂ ਨੇ।
ਜਾਓ ਸ਼ੀਵਨ
ਤੇ ਆ ਖੜ ਜਾ, ਗੱਤਾ ਪੁੱਤ ਇਕੱਠਾ ਕਰਨਾ ਹੈ, ਰੁਕ ਜਾ ਦੋ ਮਿੰਟ।
ਸ਼ੀਵਨ ਵਾਹੀ ਸਾਡਾ।
ਸੀ ਬੋਲੋ ਨਾ ਹੋ ਨਾ ਕੋ ਆਪਣੀ ਗੇਮ ਕੱਢ ਲੈ ਕਰੋ ਤੁਸੀਂ।
ਹੈਲੋ
ਦੇਖੀ ਜੋ ਓਏ। ਲੋ ਜੀ, ਵਿੱਚੋਂ ਕੁਝ ਇਸ ਤਰ੍ਹਾਂ ਦੀ ਆ ਇਹ, ਖੁੱਲੀ ਡੁੱਲੀ, ਜਾਣੀ ਕਿ ਬਾਰ-ਬਾਰ ਪੈਸੇ ਲਾਉਣ ਨਾਲੋਂ ਹੁਣ ਇੱਕ ਵਾਰ ਵਧੀਆ ਲੈ ਲਈ ਆਪਾਂ ਨੇ ਚੀਜ਼।
ਕਰ ਦਿਆ।
ਲੈਡ ਆ ਸਾਰੀ, ਸਕਰੀਨ ਲੱਗੀ ਵੀ ਆ, ਸਾਰੇ ਉਹੀ ਆ ਬਸ। ਤੇ ਆ ਦੂਜਾ ਖਾਨਾ ਇਹਦਾ ਇੱਧਰ ਵਾਲਾ,
ਸ਼ਿਵ ਟੁੱਟ ਗਿਆ।
ਜਿੱਥੇ ਆਪਾਂ ਬਰਫ ਬੁਰਫ ਜਮਾਉਂਦੇ ਹੁੰਦੇ ਆ।
ਦੋ
ਤਿੰਨ ਖਾਨੇ ਆ ਇਹਦੇ।
ਪਤਾ ਮੈਨੂੰ ਖਿਲਾਇਆ ਹੋਇਆ।
ਆ ਚੱਕਣਾ ਪੈਣਾ, ਅੱਗੇ ਮੈਂ ਚੱਕੀਏ, ਐਡਾ ਕਰਨਾ ਪੈਣਾ ਮੈਨੂੰ ਲੱਗਦਾ ਹਨਾ।
ਲੋ ਜੀ, ਪੂਰੀਆਂ ਦਾ ਲੰਗਰ ਚੱਲ ਪਿਆ। ਮੌਸਮ ਵੀ ਉਦਾਂ ਦਾ ਹੋਇਆ ਪੂਰੀਆਂ ਵਰਗਾ। ਤੇ ਦੂਜਾ ਇਹ ਫਰਿੱਜ ਦੀ ਖੁਸ਼ੀ ਦੇ ਵਿੱਚ, ਫਰਿੱਜ ਦੀ ਖੁਸ਼ੀ ਦੇ ਵਿੱਚ। ਹਾਂ, ਤੈਨੂੰ ਕੀ ਚਾਹੀਦਾ? ਹਾਂ ਓਏ, ਆਜਾ ਮੇਰੇ ਕੋਲ ਖਾ ਲੈ, ਮੇਰੇ ਨਾਲ ਖਾ ਲੈ ਜਾ।
ਮੈਨੂੰ ਤਾਂ ਰੋਟੀ ਨਹੀਂ।
ਤੂੰ ਖਾ ਲੈ ਪੁੱਤ ਆਪਣੇ। ਲੋ ਵੀ ਹੁਣ ਆਪਾਂ ਜਾ ਰਹੇ ਹਾਂ ਰਸਮ ਨੂੰ ਸਕੂਲੋਂ ਲੈਣੋਂ, ਕਿਉਂਕਿ ਰਸਮ ਦੇ ਸਕੂਲ ਖੁੱਲ ਗਏ ਹੁਣ, ਤੇ ਨਾਲ ਸਕੂਲ ਖੁੱਲੇ ਆ ਤੇ ਨਾਲ ਠੰਡ ਵੀ ਹੋ ਗਈ ਆ। ਦੋ ਤਿੰਨ ਦਿਨ 'ਚ ਮੌਸਮ ਦਾ ਇੰਨਾ ਫਰਕ ਪੈ ਗਿਆ ਕਿ ਜਾਕਟਾਂ ਪਾਉਣੀਆਂ ਪੈ ਗਈਆਂ ਸਾਨੂੰ। ਤੇ ਦਸ ਪੰਦਰਾਂ ਡਿਗਰੀ ਟੈਂਪਰੇਚਰ ਡਿੱਗ ਗਿਆ, ਤੇ ਹੁਣ ਟੈਂਪਰੇਚਰ ਜਿਹੜਾ ਉਹ ਹੈਗਾ ਤਕਰੀਬਨ ਤੇਰਾਂ ਚੌਦਾਂ ਡਿਗਰੀ ਟੈਂਪਰੇਚਰ ਆ ਹੁਣ। ਕਿੱਥੇ ਫਸਾ ਲਿਆ ਬਾਬਾ ਜੀ, ਇਹ ਦੇਖੀ ਮਾੜਾ ਜਿਹਾ ਕੇ ਬਚਿਆ। ਇੱਕ ਦਿਨ ਪਹਿਲਾਂ ਵੀ ਇੱਥੇ ਫਰਗੋਨਾ ਫਸ ਗਿਆ ਸੀ, ਇੱਥੇ ਲੱਗ ਗਿਆ ਸੀ ਉਰੇ, ਪਰ ਬੰਦਾ ਕੱਢ ਲੈ ਗਿਆ ਬਚਾ ਕੇ ਉਹ। ਮਾਮਾ ਮੀਆਂ, ਸਕੂਲ ਨੂੰ ਛੁੱਟੀ ਵੀ ਹੋ ਗਈ, ਮੈਂ ਲੇਟ ਹੋ ਗਿਆ। ਪਰ ਰਸਮ ਦੀ ਕਲਾਸ ਥੋੜੀ ਲੇਟ ਹੀ ਆਉਂਦੀ ਹੈ, ਕਿਉਂਕਿ ਪਹਿਲਾਂ ਵੱਡੇ ਬੱਚਿਆਂ ਨੂੰ ਕੱਢਦੇ ਆ, ਉਸ ਤੋਂ ਬਾਅਦ ਛੋਟਿਆਂ ਨੂੰ ਕੱਢਦੇ ਆ। ਪਹਿਲੇ ਦੋ ਤਿੰਨ ਦਿਨ ਇਹਨਾਂ ਨੇ ਜਾਣਾ ਸੀ ਹਾਫ ਡੇ, ਹੁਣ ਸੋਮਵਾਰ ਤੇ ਲੱਗਣਾ ਇਹਨਾਂ ਦਾ ਚਾਰ ਵਜੇ ਤੱਕ ਸਕੂਲ। ਸਾਡੇ ਦੋਹੇ ਮੈਡਮਾਂ ਆ ਗਈਆਂ। ਆ ਛੋਟੀ ਮੈਡਮ ਆ, ਆ ਵੱਡੀ ਮੈਡਮ ਆ। ਚਲੋ, ਕੀ ਪੜ੍ਹਿਆ ਅੱਜ?
ਪੜਿਆ ਨਹੀਂ, ਟੀਵੀ ਦੇਖਿਆ ਹੀ। ਕੱਲ ਨੂੰ ਮੈਂ ਬਾਅਦ ਮੈਂ
ਹਾਂ, ਓਕੇ। ਟੀਵੀ ਦੇਖਿਆ ਜਾਂਦੇ ਸਕੂਲ 'ਚ ਨਾ, ਟੀਵੀ ਦਿਖਾਈ ਜਾਂਦੇ ਆ। ਕੱਲ ਵੀ ਟੀਵੀ ਦਿਖਾਇਆ ਹੈ।
ਆਦੇ ਸਾਨੂੰ ਆਪਣਾ ਫੋਨ ਮਿਲਿਆ। ਕੱਲ ਨੂੰ ਹਨਾ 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 ਅ ਤਰੇ
ਅੱਛਾ, ਓਕੇ ਓਕੇ। ਕਾਹਦੇ ਸਕੂਲ 'ਚ ਅੱਜ ਇੰਨੀ ਭੀੜ ਤਾਂ ਗਿਆ?
ਹਨਾ ਹਨਾ ਅਸੀਂ ਨਾ ਕੱਲ ਨੂੰ ਹਨਾ ਪਾਰਕ ਨੂੰ ਕਹਤਾ ਜੀ ਹਨਾ ਮਿਊਜ਼ਿਕ ਕੰਨੋਂ ਵੀ ਤਰੇ ਉਰੇ।
ਤੇਰਾ ਵਾਲੀ ਮਿਊਜ਼ਿਕ ਬੱਲੇ।
ਬਹੁਤ ਜ਼ਿਆਦਾ ਕਰਨਾ
ਰਸਮ ਇੱਧਰ ਹੋ ਜਾ ਪੁੱਤ, ਡਿੱਗਣਾ ਪਈ।
ਕੱਲ ਨੂੰ।
ਚੱਕ ਪਹਿਲਾਂ ਬਣਾ ਕੇ ਬੈਗ। ਕੋਈ ਨਾ ਕੋਈ ਨਾ, ਇਹਨੇ ਇਹਨੇ ਖਿਲਾਰ ਦੇਣਾ ਨਹੀਂ ਸਾਰਾ ਫੇਰ। ਤੈਨੂੰ ਹੋਰ ਕੋਈ ਜਗ੍ਹਾ ਹੀ ਨਹੀਂ ਮਿਲੀ ਕਿਤੇ?
ਨਹੀਂ।
ਹੈਂ?
ਨਹੀਂ।
ਨਹੀਂ ਨਹੀਂ ਨਹੀਂ, ਅਲਮਾਰੀ ਜਿਹੜੇ ਬੈਠਾ।
ਮੇਰੇ ਫੇਵਰੇਟ, ਮੈਂ ਮੇਰੀ ਫੇਵਰੇਟ ਤਾਂ
ਚੱਲ ਨਿਕਲ ਬਾਹਰ। ਤੈਨੂੰ ਇਹੋ ਜਿਹੀ ਹਰਕਤਾਂ ਆਉਂਦੇ ਕਿੱਥੇ? ਲੰਗੂਰ ਲੰਗੂਰ ਆ ਪੱਕਾ। ਆ ਪਾਪਾ ਨੇ ਪੈਂਟਾਂ ਵੀ ਗੇਰਤੀਆਂ ਹੁਣ ਤਾਂ। ਚੱਲ ਆ ਜਾ ਬਾਹਰ ਹੁਣ।
ਮੈਂ ਮੇਰਾ
ਹੈਂ?
ਮੰਗਲਵਾਰ ਚੁਗਲਾ ਦੂੰਗਾ।
ਆ ਜਾ, ਆ ਜਾ ਹੁਣ, ਆ ਜਾ, ਬੈਟਾਂ ਤੇ ਖੇਲਦੇ ਆਪਾਂ, ਬੈ- ਬੈਟਾਂ ਤੇ ਖੇਲਦੇ ਆ ਜਾ। ਹਾਂ, ਰੈਸਲਿੰਗ ਰੈਸਲਿੰਗ ਖੇਲਦੇ ਆ ਜਾ। ਬਾਹੂਬਲੀ, ਬਾਹੂਬਲੀ, ਆ ਜਾ।
ਥੋੜਾ ਥੋੜਾ ਖੇਤੀਏ।
ਤੈਨੂੰ ਖਿਲਾਉਣਾ ਹੁਣ, ਖੜ ਜਾ, ਦੇਖੀ ਜਾਏ।
ਜਾਓ ਜਾਓ। ਆ
ਤੂੰ ਤੂੰ ਹੁਣ ਤੂੰ ਨਾ ਸਕੂਲ ਤੋਂ ਆ ਕੇ, ਨਾ ਸਕੂਲ ਤੋਂ ਆ ਕੇ ਸਕੂਲ 'ਚ ਵੀ ਇੱਦਾਂ ਕਰਦੇ ਤੁਸੀਂ?
ਨਹੀਂ, ਤੈਨੂੰ ਬਚਾਣਾ।
ਹੈਂ? ਸਕੂਲ 'ਚ ਵੀ ਇੱਦਾਂ ਕਰਦੇ ਆ? ਹੂੰ ਖੜ ਜਾ, ਖੜ ਜਾ। ਮੈਨੂੰ ਨਹੀਂ ਪਤਾ, ਮੈਂ ਰੈਸਲਿੰਗ ਆ ਬਹੁਤ ਦੇਖਿਆ ਹੋਈਆਂ ਇੰਡੀਆ। ਅੱਛਾ,
ਮੈਂ ਤੁਹਾਡੇ ਵਾਸਤੇ ਪੈਪਸੀ ਲੈ ਕੇ ਆਵਾ।
ਪੈਪਸੀ ਕਿੰਨਾ ਵਿਗੜਿਆ ਹੋਇਆ ਗੱਲਾਂ, ਪੈਪਸੀ ਦਊਂਗਾ ਮੈਂ।
Pepsi, Pepsi, Pepsi.
ਤੂੰ ਇਹ ਗੱਲਾਂ ਗੱਲਾਂ ਪਤਾ ਨਹੀਂ। ਪੈਪਸੀ ਵੀ ਐਦਾਂ ਖੋਲਦੀ ਪੈਪਸੀ ਵੀ। ਅੱਛਾ ਤਰਾ।
Bye.
ਲੋ ਜੀ, ਬਲੌਗ ਦੀ ਸਮਾਪਤੀ ਕਰਨ ਲੱਗੇ ਸੀ ਅੱਜ ਇੱਥੇ। ਆ ਗਲ ਘੁੱਟਤਾ ਮੇਰਾ। ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ।
Bye. Bye.
Bye bye ਜੀ।
ਥੋੜਾ ਤੀ ਬੈਠੀ ਲਾ ਕੇ ਸਟੂਡੀਓ ਚੈਲੰਜ and Peter challenge.
ਸਮਝ ਲੱਗੀ ਨਹੀਂ ਤੇਰੀ?
Okay, story challenge.
Subscribe ਹੁੰਦਾ।
Subscribe.
Subscribe.